ਇਕੱਲਾ ਨਹੀਂ ਬਾਈ ਐਡਵਾਂਸ ਚੱਲਦਾ ਇੱਥੇ, ਸਾਡੇ ਤਕਰੀਬਨ ਦੋ ਪਿੰਡ ਆ ਜਿਹੜੇ ਸਾਡੇ ਬਰਾਬਰ ਕੰਪੀਟੀਸ਼ਨ ਆ ਸਾਡਾ ਵੀ ਗੋਭੀਆਂ ਲਾਉਣੀਆਂ, ਪਹਿਲਾਂ ਕਿਹਨੇ ਲਾਉਣੀ, ਪਹਿਲਾਂ ਕਿਹਨੇ ਤਿਆਰ ਕਰਨੀ। ਇਹ ਸਾਡੇ ਸਾਰੇ ਕੰਪੀਟੀਸ਼ਨਾਂ ਦੇ ਵਿੱਚ ਸਾਰੇ ਬੰਦੇ ਕਾਮਯਾਬ ਆ ਜਿਹੜੇ ਜਿਹੜੇ ਇੱਥੇ ਸਾਡੇ ਇੰਨੇ ਕੁ ਏਰੀਏ ਦੇ ਆ। ਪਨੀਰੀ ਥੋੜ੍ਹੀ ਜਿਹੀ ਬਾਰਿਸ਼ਾਂ ਨਾਲ ਲਵੀ ਹੋਣ ਦੇ ਕਾਰਨ ਦੁਪਹਿਰੇ ਜੇ ਤਾਂ ਐ ਸੌਂ ਜਾਂਦੀ ਆ। ਜੇ ਤੁਸੀਂ ਸੈਪਰਾ ਸੁਪਰਾ ਪਾਓਗੇ ਬਾਈ, ਇੱਕ ਸਾਲ ਵਾਸਤੇ ਉੱਥੇ ਸਬਜ਼ੀ ਨਹੀਂ ਹੋਊਗੀ। ਹੋਰ ਤਾਂ ਕੁਝ ਹੋ ਸਕਦਾ, ਪਰ ਸੈਪਰਾ ਜਿੱਥੇ ਪੈ ਗਈ ਉੱਥੇ ਗੋਭੀ, ਪਾਲਕ, ਮੂਲੀ ਕੁਛ ਵੀ ਨਹੀਂ ਉਹ ਹੋਣ। ਚਿੱਟਾ ਆਲੂ, ਸੱਠਾ ਆਲੂ ਲਾਈ ਜਾਂਦਾ, ਮਟਰ ਵੀ ਬੀਜੀ ਜਾਂਦੇ ਆ। ਸਬਜ਼ੀਆਂ ਬਹੁਤ ਅਗੇਤੀਆਂ ਲੱਗਣ ਵਾਲੀਆਂ, ਲਾ ਸਕਦੇ ਹੋ। ਹਾਂਜੀ, ਸਤਿ ਸ਼੍ਰੀ ਅਕਾਲ ਕਿਸਾਨ ਭਰਾਵੋ। ਗੋਭੀ ਬਾਈ ਜੀ ਆਪਾਂ ਜਿਹੜੀ ਕਈ ਭਰਾ ਆਂਦੇ ਸੀ ਵੀ ਗੋਭੀ ਹਜੇ ਲਾਈ ਆ ਕਿ ਨਹੀਂ ਲਾਈ, ਅੱਜ ਦਿਖਾ ਦਿੰਨੇ ਆਪਾਂ ਵੀ ਤਕਰੀਬਨ 6.5 ਕਿੱਲੇ ਵਾਹਣ ਜਿਹੜਾ ਆਪਾਂ ਖੇਲਾਂ ਪਾਈਆਂ ਸੀ ਬਾਈ, ਉਹ ਮਗਰ ਮਗਰ ਜਿਹੜੀ ਆਪਣੀ ਲੇਬਰ ਆ ਉਹ ਲਾਈ ਆਉਂਦੀ ਆ। ਮੂਹਰੇ ਮੂਹਰੇ ਆਪਾਂ ਜਿਹੜਾ ਹੈਗਾ ਪਾਣੀ ਆ ਉਹ ਦੇਣਾ ਪੈਂਦਾ, ਕਿਉਂ ਰੇਂਜ 'ਚ ਲੱਗਦੀ ਆ ਇਹ। ਇਹਦੇ ਗਾਂਹ ਖੇਲਾਂ ਦੇ ਉੱਤੇ ਥੋੜ੍ਹੀ ਬਾਰਿਸ਼ ਹੋਣ ਦੇ ਕਾਰਨ ਪਾਪੜ ਜਿਹਾ ਜੰਮ ਗਿਆ ਸੀਗਾ, ਫਿਰ ਖੇਲ ਪਾਟਦੀ ਆ ਬਾਈ ਜੇ ਸੁੱਕੇ ਚਲਾਉਣੇ ਆ ਤਾਂ। ਥੋੜ੍ਹਾ ਥੋੜ੍ਹਾ ਪਾਣੀ ਦੇਣਾ ਜ਼ਰੂਰੀ ਆ ਤੇ ਰੇਂਜ ਦੇ ਵਿੱਚ ਲੱਗੀ ਜਾਂਦੀ ਆ। ਲਗਾਤਾਰ ਕੰਮ ਆਪਣਾ ਜਾਰੀ ਆ। ਦੁਪਹਿਰੇ ਜੇ ਬਾਈ ਜੀ ਥੋੜ੍ਹਾ ਜਿਹਾ ਪਨੀਰੀ ਥੋੜ੍ਹੀ ਜਿਹੀ ਬਾਰਿਸ਼ਾਂ ਨਾਲ ਲਵੀ ਹੋਣ ਦੇ ਕਾਰਨ ਦੁਪਹਿਰੇ ਜੇ ਤਾਂ ਐ ਸੌਂ ਜਾਂਦੀ ਆ, ਕੇਰਾਂ ਤਾਂ ਐਂ ਲੱਗਦਾ ਵੀ ਜਿਵੇਂ ਫੁੱਲ ਲੈਣ ਗਈ ਹੁੰਦੀ ਆ, ਪਰ ਇਸ ਵੇਲੇ ਜਮਾਂ ਵਾਹਣ ਫੇਰ ਭਰ ਜਾਂਦੀ ਆ। ਇਹ ਦੋ ਕੁ ਦਿਨ ਇਹ ਮੂੰਹ ਜਿਹਾ ਢਿੱਲਾ ਕਰੂਗੀ, ਹੋ ਜਾਊਗਾ ਸੈੱਟ ਕੰਮ। ਤੇ ਲਗਾਤਾਰ ਜਿਹੜਾ ਹੈਗਾ ਆਪਣਾ ਕੰਮ ਇਹ ਜਾਰੀ ਆ ਬਾਈ। ਕਈ ਭਰਾ ਆਂਦੇ ਸੀਗੇ ਬਾਈ ਗੋਭੀ ਦੀ ਪਨੀਰੀ, ਪਨੀਰੀ ਬਾਈ ਆਪਾਂ ਸੇਲ ਨਹੀਂ ਕਰਦੇਗੇ, ਆਪਦੇ ਵਾਸਤੇ ਹੁੰਦੀ ਆ। ਨਰਸਰੀਆਂ ਚੋਂ ਪਨੀਰੀਆਂ ਮਿਲ ਸਕਦੀਆਂ ਜਿਨ੍ਹਾਂ ਭਰਾਵਾਂ ਨੇ ਲਾਉਣੀਆਂ। ਤੇ ਕੁਛ ਕੁ ਭਰਾ ਕਹਿੰਦੇ ਸੀ ਭਰਾ ਤੈਨੂੰ ਮਿਲਣ ਵੀ ਆਉਣਾ ਸੀ। ਇਸ ਟਾਈਮ ਬਾਈ ਜੀ ਕੰਮ ਦੇ ਵਿੱਚ ਬਹੁਤ ਜ਼ਿਆਦਾ ਬਿਜੀ ਆ, ਖੇਤ 'ਚ ਹੀ ਮਿਲ ਸਕਦੇ ਆ, ਕਿਉਂਕਿ ਥੋੜ੍ਹੀ ਜਿਹੀ ਅਜੇ ਵੀਕਨੈਸ ਕਰਕੇ ਮੈਂ ਕੰਮ ਆਪ ਤਾਂ ਨਹੀਂ ਕਰਦਾਗਾ। ਭਰਾ ਬਾਈ ਮੈਨੂੰ ਮੈਸੇਜ ਕਰ ਰਹੇ ਆ ਬਾਈ ਆਪਦੀ ਸਿਹਤ ਦਾ ਧਿਆਨ ਰੱਖ। ਸਿਹਤ ਦਾ ਬਾਈ ਧਿਆਨ ਆ, ਬਾਕੀ ਥੋੜ੍ਹਾ ਜਿਹਾ ਮਗਰ ਆਪਾਂ ਤਾਂ ਗੌਰ ਹੀ ਰੱਖਦੇ ਆ, ਲੇਬਰ ਕੰਮ ਕਰੀ ਜਾਂਦੀ ਆ, ਬੰਦੇ ਛੱਡੇ ਐਤਕੀਂ ਆਪਦੇ। ਤੇ ਕੁਛ ਕੁ ਭਰਾ ਆਂਦੇ ਸੀਗੇ ਆਪਣੇ ਗੋਭੀ ਦੀ ਜਿਹੜੀ ਲਵਾਈ ਆ ਬਾਈ ਉਹਦਾ ਫਾਸਲਾ ਕਿੰਨਾ ਹੋਣਾ ਚਾਹੀਦਾ। ਇਹ ਅੱਡੋ ਅੱਡ ਬਾਈ ਵੈਰਾਈਟੀਆਂ ਦੇ ਹਿਸਾਬ ਨਾਲ ਫਾਸਲਾ ਹੁੰਦਾ। ਹਾਈਬ੍ਰਿਡ ਨੇੜੇ ਲੱਗਦੀ ਆ, ਦੇਸੀ ਥੋੜ੍ਹੀ ਜਿਹੀ ਦੂਰੀ 'ਚ ਲੱਗਦੀ ਆ, ਕਿਉਂਕਿ ਫੁੱਲ ਬਣਾਉਣਾ, ਬੂਟੇ ਨੇ ਮੱਲਣਾ, ਗਰੋਥ ਕਰਨੀ। ਤੇ ਇਸ ਤਰ੍ਹਾਂ ਬਾਈ ਹੁਣ ਜਿਹੜਾ ਵਿੱਚ ਬਾਸਪਤੀ ਉੱਗਣੀ ਸ਼ੁਰੂ ਹੋ ਗਈ, ਇਹਦੇ ਵਿੱਚ ਜਿਹੜੀ ਥੱਲੇ ਡਿੱਗੀ ਵੀ ਸੀ ਬਾਸਪਤੀ, ਇਹਦਾ ਫਿਰ ਹੱਲ ਵੀ ਆਪਾਂ ਤੁਹਾਨੂੰ ਦੱਸਾਂਗੇ ਜਿੱਦਣ ਤਕਰੀਬਨ ਇਹ ਬਾਸਪਤੀ ਹੋ ਗਈ ਕੋਈ 4-4 ਇੰਚ, 5-5 ਇੰਚ, ਕਿਉਂਕਿ ਅਸਰ ਲਊਗੀ ਥੱਲੇ ਜਿਹੜਾ ਆਪਾਂ ਮੰਜਣ ਪਾਇਆ। ਤੇ ਇਹਨੂੰ ਵੀ ਰੋਕਾਂਗੇ ਏਜਲ ਦਵਾਈ ਨਾਲ ਬਾਈ, ਏਜਲ ਨਾਲ ਇਹਨੂੰ ਆਪਾਂ ਫਿਰ ਖਤਮ ਕਰਾਂਗੇ ਸਾਰੀ ਬਾਸਪਤੀ ਨੂੰ। ਜਿਹੜੀ ਏਜਲ ਦਵਾਈ ਆ ਬਾਈ, ਸਪੈਸ਼ਲ ਗੋਭੀ ਵਾਸਤੇ ਬਣੀ ਵੀ ਆ, ਜਿਹੜਾ ਤਿੱਖੇ ਪੱਤੇ ਵਾਲਾ ਜਿਹੜਾ ਕੋਈ ਵਿੱਚ ਘਾਹ ਨਿਕਲਦਾ, ਜੇ ਸਵਾਂਖ ਦੀ ਗੱਲ ਕਰਦੇ ਆ ਜਾਂ ਆਪਾਂ ਆ ਬਾਸਪਤੀ ਜਿਹੜੀ ਜਾਂ ਝੋਨਾ ਵਿੱਚ ਉੱਗੂਗਾ। ਮੁਰਕ ਤੇ ਬਾਈ ਜੀ ਉਹਦਾ ਕੋਈ ਹੱਲ ਨਹੀਂਗਾ। ਕਈ ਭਰਾਵਾਂ ਦੇ ਮੈਸੇਜ ਸੀ, ਫੋਨ ਵੀ ਸੀਗੇ ਵੀ ਬਾਈ ਮੁਰਕ ਬਹੁਤ ਉੱਗਿਆ ਹੋਇਆ, ਮੁਰਕ ਦਾ ਕੀ ਹੱਲ ਆ? ਮੁਰਕ ਦਾ ਕੋਈ ਹੱਲ ਨਹੀਂ ਬਾਈ, ਮੁਰਕ ਦਾ ਹੱਲ ਤਾਂ ਹੈਗੀ ਆ ਰਾਉਂਡ ਅਪ। ਜੇ ਤੁਸੀਂ 2-4 ਮਹੀਨੇ ਵਾਹਣ ਨੂੰ ਵਿਹਲਾ ਰੱਖ ਕੇ ਪਾ ਸਕਦੇ ਹੋ ਤਾਂ। ਹੋਰ ਦਵਾਈਆਂ ਜੇ ਤੁਸੀਂ ਸਾਈਪਰਾ ਸੁਪਰਾ ਪਾਓਗੇ ਬਾਈ, ਇੱਕ ਸਾਲ ਵਾਸਤੇ ਉੱਥੇ ਸਬਜ਼ੀ ਨਹੀਂ ਹੋਊਗੀ। ਹੋਰ ਤਾਂ ਕੁਝ ਹੋ ਸਕਦਾ, ਪਰ ਸਾਈਪਰਾ ਜਿੱਥੇ ਪੈ ਗਈ ਉੱਥੇ ਗੋਭੀ, ਪਾਲਕ, ਮੂਲੀ ਕੁਛ ਵੀ ਨਹੀਂ ਉਹ ਹੋਣ ਦੇਊਗੀ, ਕਿਉਂਕਿ ਉਹਦਾ ਜ਼ਹਿਰ ਹੀ ਇੰਨਾ ਜ਼ਿਆਦਾ ਹੈ। ਮੈਂ ਵਰਤ ਚੁੱਕਿਆ, ਮੇਰਾ ਨੁਕਸਾਨ ਵੀ ਹੋ ਚੁੱਕਿਆ, ਤਾਂਹੀਓ ਮੈਂ ਉਹਨਾਂ ਭਰਾਵਾਂ ਨਾਲ ਗੱਲ ਸਾਂਝੀ ਕਰਦਾ ਵੀ ਸਾਈਪਰਾ ਨਾ ਪਾਇਓ ਜੇ ਵੀ ਕਿਸੇ ਭਰਾ ਦਾ ਨੁਕਸਾਨ ਨਾ ਹੋ ਜੇ, ਕਿਉਂਕਿ ਆਪਦਾ ਨੁਕਸਾਨ ਬਾਈ ਝੱਲ ਲਈਦਾ, ਜਦੋਂ ਕਿਸੇ ਦਾ ਨੁਕਸਾਨ ਹੋ ਜੇ ਉਹ ਮਹਿਸੂਸ ਜਿਹੀ ਹੁੰਦੀ ਹੈ ਗੱਲ ਵੀ ਯਾਰ ਉਹਦਾ ਨੁਕਸਾਨ ਹੋ ਗਿਆ। ਤੇ ਸਾਈਪਰਾ ਤੋਂ ਪਰਹੇਜ਼ ਕਰਿਓ ਜੇ ਬਾਈ, ਜੇ ਪਾਉਣੀ ਆ ਤਾਂ ਤੁਸੀਂ ਮੱਕੀ ਮੁੱਕੀ ਬੀਜ ਲਓ ਬਾਈ, ਮੱਕੀ 'ਚ ਸਾਈਪਰਾ ਪੈ ਜਾਂਦੀ ਆ। ਤੇ ਆਪਾਂ ਬਾਈ ਜੀ ਇਹਨੂੰ ਹਫ਼ਤੇ 10 ਦਿਨਾਂ ਤਾਈਂ ਡੋਜ਼ ਦੇਵਾਂਗੇ ਥੋੜ੍ਹੀ ਯੂਰੀਆ ਦੀ, ਫੇਰ ਮਗਰ ਦੀ ਮਗਰ ਆ ਜਿਹੜੀ ਆਪਾਂ ਮਿੱਟੀ ਦਾ ਕੰਮ ਸਟਾਰਟ ਕਰਾਂਗੇ, ਉਹ ਵੀ ਦਿਖਾਵਾਂਗੇ ਸਾਰਾ ਚੱਲਦਾ ਕੰਮ, ਸਪਰੇਅ ਵੀ ਕਰਦੇ ਦਿਖਾਵਾਂਗੇ, ਸਾਰੀਆਂ ਵੀਡੀਓ ਪਾਵਾਂਗੇ, ਕਿਉਂਕਿ ਸ਼ੁਰੂ ਤੋਂ ਆਪਾਂ 1509 ਤੋਂ ਸਟਾਰਟ ਕੀਤਾ, ਸਾਰੇ ਭਰਾ ਜੁੜੇ ਵੇ ਆ, ਦੇਖੀ ਜਾਂਦੇ ਆ ਵੀ ਕੀ ਕੀ ਹੋਈ ਜਾਂਦਾ, ਕਿਵੇਂ ਕਿਵੇਂ ਹੋਈ ਜਾਂਦਾ। ਤੇ ਉਵੇਂ ਉਵੇਂ ਬਾਈ ਆਪਾਂ ਗੋਭੀ ਦਾ ਜਿਹੜਾ ਪ੍ਰੋਸੈਸ ਆ ਉਹ ਵੀ ਲੋਕਾਂ ਨੂੰ ਦਿਖਾ ਰਹੇ ਆ ਵੀ ਆਏਂ ਆਏਂ ਬਾਈ ਕਰ ਰਹੇ ਆ। ਭਰਾ ਜਿਹੜੇ ਹੋਰ ਵੀ ਆ ਉਹ ਵੀ ਤੁਸੀਂ ਸਬਜ਼ੀਆਂ ਹੋਰ ਵੀ ਲੱਗ ਜਾਂਦੀਆਂ, ਮਟਰ ਗਾਜਰ ਹੋ ਗਈ, ਆਪਣਾ ਚਿੱਟਾ ਆਲੂ, ਸੱਠਾ ਆਲੂ ਕਹਿ ਦਿੰਨੇ ਆ, ਲਸਣ ਵਗੈਰਾ, ਅਗੇਤੀਆਂ ਸਬਜ਼ੀਆਂ ਬਾਈ ਕੋਈ ਵੀ ਲਾ ਸਕਦਾ, ਜ਼ਰੂਰੀ ਨਹੀਂ ਵੀ ਸਾਰਿਆਂ ਨੇ ਗੋਭੀ ਲਾਉਣੀ ਆ, ਕਿਉਂਕਿ ਸਾਡਾ ਤਾਂ ਲੰਮੇ ਸਮੇਂ ਤੋਂ ਪ੍ਰੋਸੈਸ ਅਸੀਂ ਗੋਭੀ ਵਾਲੇ ਪਾਸੇ ਆ, ਸਾਡਾ ਗੋਭੀ 'ਚ ਤਜਰਬਾ। ਹੋਰ ਭਰਾ ਲਸਣ ਵੀ ਲਾਈ ਜਾਂਦੇ ਆ, ਚਿੱਟਾ ਆਲੂ, ਸੱਠਾ ਆਲੂ ਲਾਈ ਜਾਂਦਾ, ਮਟਰ ਵੀ ਬੀਜੀ ਜਾਂਦੇ ਆ, ਸਬਜ਼ੀਆਂ ਬਹੁਤ ਅਗੇਤੀਆਂ ਲੱਗਣ ਵਾਲੀਆਂ, ਲਾ ਸਕਦੇ ਹੋ। ਖੇਲਾਂ ਵਾਲੇ ਹਲ ਆ ਬਾਈ ਜਿਹੜੇ ਉਹ ਸਾਡੇ ਸਪੈਸ਼ਲ ਬਣੇ ਵੇ ਆਪਦੇ, ਪੂਰੀ ਮਿਹਨਤੀ ਸ਼ੈਂਤੀ ਕਰਕੇ ਬਣਾਏ ਆ, ਕਿਉਂਕਿ ਉਹਦੇ ਵਿੱਚ ਮੁੜ ਕੇ ਆਪਾਂ ਮਿੱਟੀ ਵਾਲੇ ਹਲ ਵੀ ਚਲਾਉਣੇ ਆ। ਤੇ ਇਸ ਤਰ੍ਹਾਂ ਬਾਈ ਸਾਰਾ ਕੰਮ ਆਪਣਾ ਜਾਰੀ ਆ, ਤੁਹਾਨੂੰ ਸਾਰੀਆਂ ਵੀਡੀਓ ਦਿਖਾਉਂਦੇ ਰਵਾਂਗੇ, ਨਿੱਤ ਦੀ ਨਿੱਤ ਆਪਾਂ ਪਾਉਂਦੇ ਰਵਾਂਗੇ। ਤੁਸੀਂ ਬਸ ਪੇਜ ਨੂੰ ਸਾਡੀ ਨੂੰ ਸਪੋਰਟ ਕਰੋ। ਤੇ ਕਈ ਭਰਾ ਵਿੱਚ ਆਪਾਂ ਨੂੰ ਮੈਸੇਜ ਕਰਦੇ ਆ, ਚਲੋ ਕੋਈ ਗੱਲ ਨਹੀਂ, ਜਿਹੜੇ ਭਰਾਵਾਂ ਨੂੰ ਆਪਣਾ ਪੇਜ ਚੰਗਾ ਲੱਗਦਾ ਬਾਈ, ਉਹ ਸਪੋਰਟ ਆਪਣੀ ਦੱਬ ਕੇ ਕਰੋ। ਤੇ ਭਰਾ ਕਈ ਮਿਲਣ ਵੀ ਆ ਰਹੇ ਆ, ਕੋਈ ਕੈਨੇਡਾ ਤੋਂ, ਕੋਈ ਅਮਰੀਕਾ ਤੋਂ, ਕੋਈ ਇੰਗਲੈਂਡ ਤੋਂ। ਤਕਰੀਬਨ ਫੋਨ ਡੇਲੀ ਵਾਂਗੂ ਆਉਂਦੇ ਆ, ਬਾਈ ਤੇਰਾ ਕੰਮ ਆ ਜਿਹੜਾ ਬੜਾ ਐਡਵਾਂਸ ਚੱਲਦਾ ਤੂੰ। ਅਸੀਂ ਬਾਈ ਜੀ, ਮੈਂ ਇਕੱਲਾ ਨਹੀਂ ਬਾਈ ਐਡਵਾਂਸ ਚੱਲਦਾ, ਇੱਥੇ ਸਾਡੇ ਤਕਰੀਬਨ ਦੋ ਪਿੰਡ ਆ ਜਿਹੜੇ ਸਾਡੇ ਬਰਾਬਰ ਕੰਪੀਟੀਸ਼ਨ ਆ ਸਾਡਾ ਵੀ ਗੋਭੀਆਂ ਲਾਉਣੀਆਂ, ਪਹਿਲਾਂ ਕਿਹਨੇ ਲਾਉਣੀ, ਪਹਿਲਾਂ ਕਿਹਨੇ ਤਿਆਰ ਕਰਨੀ। ਇਹ ਸਾਡੇ ਸਾਰੇ ਕੰਪੀਟੀਸ਼ਨਾਂ ਦੇ ਵਿੱਚ ਸਾਰੇ ਬੰਦੇ ਕਾਮਯਾਬ ਆ ਜਿਹੜੇ ਜਿਹੜੇ ਇੱਥੇ ਸਾਡੇ ਇੰਨੇ ਕੁ ਏਰੀਏ ਦੇ ਆ। ਇਸ ਤਰ੍ਹਾਂ ਬਾਈ ਸਾਡਾ ਪ੍ਰੋਸੈਸ ਚੱਲਦਾ, ਹਰ ਸਾਲ ਦੀ ਤਰ੍ਹਾਂ ਚੱਲਦਾ। ਸ਼ਾਰਟ ਵੈਰਾਈਟੀਆਂ ਅਸੀਂ 1509 ਇੱਥੇ ਏਰੀਏ 'ਚ ਸਾਡੇ ਲੱਗਦੀ ਆ ਤੇ ਉਦੋਂ ਬਾਅਦ ਗੋਭੀ ਸਾਰੀ ਜਿਹੜਾ ਪ੍ਰੋਸੈਸ ਚੱਲਦਾ। ਤੇ ਬਣੇ ਰਹੋ ਜੇ ਬਾਈ ਪੇਜ ਨਾਲ ਆਪਣੇ ਨਾਲ, YouTube channel ਨਾਲ, ਸਪੋਰਟ ਕਰੋ ਬਾਈ ਦੱਬ ਕੇ। ਮੈਂ ਅੱਜ ਤਾਈਂ ਕਿਸੇ ਵੀਡੀਓ ਵਿੱਚ ਕਿਹਾ ਨਹੀਂ ਵੀ ਮੇਰੇ ਪੇਜ ਨੂੰ ਫੋਲੋ ਕਰੋ। ਤੁਸੀਂ ਆਪਦੀ ਆਪ ਫੋਲੋ ਕਰਨਾ ਬਾਈ ਆਪਣੇ ਕੰਮ ਨੂੰ ਦੇਖ ਕੇ। ਮੈਂ ਨਹੀਂ ਕਹਿਣਾ ਵੀ ਮੇਰੇ ਪੇਜ ਨੂੰ ਫੋਲੋ ਕਰੋ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।